Rajvir Jawanda ਦੀ ਹਾਲਤ ਜੋ ਹੈ ਉਹ ਨਾਜ਼ੁਕ ਬਣੀ ਹੋਈ ਹੈ, ਪਰ ਡਾਕਟਰ ਤੇ ਜੋ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆ ਰਹੇ ਨੇ, ਉਹ ਜ਼ਿਆਦਾ ਵਧੀਆ ਦੱਸ ਸਕਦੇ ਨੇ ਵੀ ਰਾਜਵੀਰ ਇਸ ਸਮੇਂ ਕਿਹਨਾਂ ਹਾਲਾਤਾਂ ਦੇ ਵਿੱਚ ਨੇ। ਤੇ ਇਸ ਸਮੇਂ ਸਾਡੇ ਨਾਲ ਇਨਸਾਨੀਅਤ ਸੰਸਥਾ ਤੋਂ ਰਮਨਦੀਪ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਅੰਦਰ ਜਾ ਕੇ ਆਏ ਹੋ, ਕੀ ਹਾਲਾਤ ਨੇ ਇਸ ਸਮੇਂ?
ਸੋ ਦੇਖੋ, ਅਸੀਂ ਅਰਦਾਸ ਕੀਤੀ ਹੈ ਗੁਰੂ ਘਰ ਜਾ ਕੇ ਤੇ ਉਸ ਤੋਂ ਬਾਅਦ ਅਸੀਂ ਪਰਿਵਾਰ ਨੂੰ ਮਿਲੇ, ਉਹਨਾਂ ਦੀ ਮਿਸਿਸ ਨੂੰ ਮਿਲ ਕੇ ਆਏ ਹਾਂ। ਤੇ ਹੁਣ ਉਹਨਾਂ ਨੇ ਦੱਸਿਆ ਸਾਨੂੰ ਵੀ ਰਾਤ ਜਿਹੜੀ ਸਥਿਤੀ ਸੀ, ਹਾਂ ਬਿਲਕੁਲ ਨਾਜ਼ੁਕ ਸੀ, ਤੇ ਪਰ ਹੁਣ ਰਿਕਵਰ ਕਰ ਰਿਹਾ ਰਾਜਵੀਰ, ਹੁਣ ਥੋੜ੍ਹਾ ਠੀਕ ਹੈ। ਤੇ ਸਾਰੇ ਇਹੀ ਹੌਸਲਾ ਦੇ ਰਹੇ ਨੇ, ਇੱਕ ਦੂਸਰੇ ਨੂੰ ਹੌਸਲਾ ਦੇਣਾ ਹੀ ਬਣਦਾ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਸਿਚੁਏਸ਼ਨ ਦੇ ਵਿੱਚ। ਤੇ ਅਸੀਂ ਉਸੇ ਤਹਿਤ ਸਾਰੇ ਰਲ ਮਿਲ ਕੇ ਉਹਨਾਂ ਨੂੰ ਵੀ ਹੌਸਲਾ ਜਿਹੜਾ ਉਹ ਦੇ ਕੇ ਆਏ ਹਾਂ।
ਅੱਜ ਪੂਰਾ Punjab ਰਾਜਵੀਰ ਦੇ ਨਾਲ ਖੜਿਆ, ਹਰ ਕੋਈ ਰਾਜਵੀਰ ਦੇ ਲਈ ਅਰਦਾਸ ਕਰ ਰਿਹਾ ਤੇ ਇਹੀ ਸੁਨੇਹਾ ਦੇ ਰਿਹਾ ਕਿ ਰਾਜਵੀਰ ਦੇ ਲਈ ਅਰਦਾਸਾਂ ਕਰੋ, ਕਿਉਂਕਿ ਦਵਾ ਦੀ ਜਗ੍ਹਾ ਹੁਣ ਦੁਆ ਕੰਮ ਆਏਗੀ।
ਬਿਲਕੁਲ ਬਿਲਕੁਲ, ਦੇਖੋ ਦਵਾ ਦੀ ਜਗ੍ਹਾ ਤੇ ਦੁਆ ਕੰਮ ਆਏਗੀ, ਇਹ ਪੱਕਾ ਹੈ। ਵੀ ਦੇਖੋ, ਸਾਡੇ ਗੁਰੂ ਸਾਹਿਬਾਨਾਂ ਨੇ ਹੀ ਦੱਸਿਆ ਵੀ ਅਰਦਾਸ ਤੇ ਸਭ ਤੋਂ ਪਹਿਲਾਂ ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜ਼ੋਰ ਗੋਬਿੰਦ ਕਾ ਪੂਰਨ ਗੁਣ ਤਾਸ, ਹਨਾ। ਅਰਦਾਸ ਕਰਨੀ ਚਾਹੀਦੀ ਹੈ। ਤੇ ਇਹ ਜਦੋਂ ਸੱਚੇ ਅਰਦਾਸ ਜਿਹੜੀ ਹੈ ਬੋਲਾਂ ਨਾਲ ਨਹੀਂ ਹੁੰਦੀ। ਮੈਂ ਕਿਸੇ ਰਾਈਟਰ ਦੇ ਲਿਖੇ ਹੋਏ ਬੋਲ ਸੀ ਜਿਹੜੇ ਉਹ ਪੜ੍ਹ ਰਿਹਾ ਸੀ ਕਿ ਆਵਾਜ਼, ਦੇਖੋ ਰੱਬ ਦੇ ਦਰ ਤੇ ਆਵਾਜ਼ ਪਹੁੰਚਾਉਣ ਲਈ ਇਹ ਨਹੀਂ ਹੈ ਕਿ ਆਵਾਜ਼ ਦੀ ਉਚਾਈ ਜ਼ਿਆਦਾ ਹੋਵੇ, ਬਲਕਿ ਇਹ ਹੈ ਕਿ ਪ੍ਰੀਤ ਦੀ ਗਹਿਰਾਈ ਜ਼ਿਆਦਾ ਹੋਵੇ। ਪਿਆਰ ਦੇ ਸ਼ਬਦ ਹੁੰਦੇ ਨੇ, ਅੰਦਰੋਂ ਭਾਵਨਾ ਦੀ ਗੱਲ ਹੈ ਅਰਦਾਸ, ਕੋਈ ਬਾਹਰੀ ਸ਼ਬਦਾਂ ਦੀ ਗੱਲ ਨਹੀਂ ਹੈ। ਤੇ ਉਸੇ ਤਹਿਤ ਅਸੀਂ ਸਾਰੇ ਅਰਦਾਸ ਕਰਕੇ ਆਏ ਹਾਂ। ਤੇ ਨਾਲ ਹੀ ਅਸੀਂ ਇਹ ਚੀਜ਼ ਜਿੱਥੇ ਅਰਦਾਸ ਕਰ ਰਹੇ ਹਾਂ, ਅਸੀਂ ਸਭਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਵੀ ਇਸ ਚੀਜ਼ ਨੂੰ ਲੈ ਕੇ ਸਾਰੇ ਅਵੇਅਰ ਹੋ ਤੇ ਆਪਣੇ ਆਪ ਨੂੰ ਬੜਾ ਧਿਆਨ ਨਾਲ ਜਿਹੜਾ ਹੈ ਰੋਡ ਦੇ ਉੱਤੇ ਮਤਲਬ ਦੇਖ ਕੇ ਤੁਹਾਡੇ ਪਿੱਛੇ ਕਿੰਨੀਆਂ ਜ਼ਿੰਦਗੀਆਂ ਨੇ ਤੁਹਾਡੇ ਨਾਲ ਜੁੜੀਆਂ ਹੋਈਆਂ, ਤੁਸੀਂ ਐਵੇਂ ਚੱਲੋ। ਤੇ ਬਾਕੀ ਸਰਕਾਰਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਦੇਖੋ ਰਾਜਵੀਰ ਦਾ ਇੱਕ ਨਾਂ ਸੀ ਤੇ ਉਹਨਾਂ ਦਾ ਤੇ ਪਤਾ ਲੱਗ ਗਿਆ ਵੀ ਬਾਕੀ ਕਿੰਨੀਆਂ ਹੀ ਮਾਵਾਂ ਦੇ ਪੁੱਤ, ਕਿੰਨੀਆਂ ਹੀ ਮਾਵਾਂ, ਕਿਸੇ ਦੇ ਘਰ ਵਾਲੇ ਨੇ ਜਿਹੜੇ, ਕਿਸੇ ਦਾ ਜਿਹੜਾ ਹੈ ਪਿਓ ਜਿਹੜਾ ਹਾਦਸਾਗ੍ਰਸਤ ਪਰਿਵਾਰਾਂ ਦੇ ਪਰਿਵਾਰ ਹੁੰਦੇ ਨੇ ਤੇ ਅਵਾਰਾ ਪਸ਼ੂਆਂ ਦੀ ਭੇਟ ਚੜ੍ਹ ਜਾਂਦੇ ਨੇ। ਤੇ ਅਸੀਂ ਇਹ ਕਵਾਂਗੇ ਵੀ ਨਹੀਂ ਵੀ ਇੱਦਾਂ ਇਸ ਚੀਜ਼ ਤੇ ਗੌਰ ਕਰਨੀ ਪੈਂਦੀ ਹੈ ਸਰਕਾਰਾਂ ਨੂੰ।
ਬਹੁਤ ਬਹੁਤ ਧੰਨਵਾਦ। ਤਾਂ ਇਨਸਾਨੀਅਤ ਸੰਸਥਾ ਤੋਂ ਰਮਨਦੀਪ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਅੰਦਰ ਗਏ ਨੇ, ਗੱਲਬਾਤ ਕਰਕੇ ਆਏ ਨੇ ਉਹਨਾਂ ਦੀ ਵਾਈਫ ਦੇ ਨਾਲ। ਰਾਤ ਵਾਲੀ ਹਾਲਤ ਜੋ ਸੀ, ਰਾਤ ਜੋ ਬੁਲੇਟਿਨ ਜਾਰੀ ਕੀਤਾ ਸੀ, ਉਹ ਹਾਲਤ ਜ਼ਰੂਰ ਨਾਜ਼ੁਕ ਸੀ, ਪਰ ਹੁਣ ਕਿਤੇ ਨਾ ਕਿਤੇ ਰਾਜਵੀਰ ਰਿਕਵਰ ਕਰ ਰਹੇ ਨੇ। ਤਾਂ ਰਾਜਵੀਰ ਦੇ ਲਈ ਜੋ ਅਰਦਾਸਾਂ ਅੱਜ Punjab ਕਰ ਰਿਹਾ, ਉਹ ਅਰਦਾਸਾਂ ਕੰਮ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਾਜਵੀਰ ਦੀ ਰਿਕਵਰੀ ਹੋ ਰਹੀ ਹੈ ਤੇ ਇਹੀ ਕਹਿਣਾ ਚਾਹਾਂਗੇ ਕਿ ਲਗਾਤਾਰ ਇਸੇ ਤਰੀਕੇ ਨਾਲ ਅਰਦਾਸਾਂ ਕਰਦੇ ਰਹੋ ਤੇ ਰਾਜਵੀਰ ਠੀਕ ਹੋਕਰ ਹੱਸਦੇ ਖੇਡਦੇ ਹੋਏ ਆਪਣੇ ਘਰ ਪਹੁੰਚੇ। Rajvir Jawanda ਦੀ ਹਾਲਤ ਜੋ ਹੈ ਉਹ ਨਾਜ਼ੁਕ ਬਣੀ ਹੋਈ ਹੈ, ਪਰ ਡਾਕਟਰ ਤੇ ਜੋ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆ ਰਹੇ ਨੇ, ਉਹ ਜ਼ਿਆਦਾ ਵਧੀਆ ਦੱਸ ਸਕਦੇ ਨੇ ਵੀ ਰਾਜਵੀਰ ਇਸ ਸਮੇਂ ਕਿਹਨਾਂ ਹਾਲਾਤਾਂ ਦੇ ਵਿੱਚ ਨੇ। ਤੇ ਇਸ ਸਮੇਂ ਸਾਡੇ ਨਾਲ ਇਨਸਾਨੀਅਤ ਸੰਸਥਾ ਤੋਂ ਰਮਨਦੀਪ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਅੰਦਰ ਜਾ ਕੇ ਆਏ ਹੋ, ਕੀ ਹਾਲਾਤ ਨੇ ਇਸ ਸਮੇਂ?
ਸੋ ਦੇਖੋ, ਅਸੀਂ ਅਰਦਾਸ ਕੀਤੀ ਹੈ ਗੁਰੂ ਘਰ ਜਾ ਕੇ ਤੇ ਉਸ ਤੋਂ ਬਾਅਦ ਅਸੀਂ ਪਰਿਵਾਰ ਨੂੰ ਮਿਲੇ, ਉਹਨਾਂ ਦੀ ਮਿਸਿਸ ਨੂੰ ਮਿਲ ਕੇ ਆਏ ਹਾਂ।
ਤੇ ਹੁਣ ਉਹਨਾਂ ਨੇ ਦੱਸਿਆ ਸਾਨੂੰ ਵੀ ਰਾਤ ਜਿਹੜੀ ਸਥਿਤੀ ਸੀ, ਹਾਂ ਬਿਲਕੁਲ ਨਾਜ਼ੁਕ ਸੀ, ਤੇ ਪਰ ਹੁਣ ਰਿਕਵਰ ਕਰ ਰਿਹਾ ਰਾਜਵੀਰ, ਹੁਣ ਥੋੜਾ ਠੀਕ ਹੈ ਤੇ ਸਾਰੇ ਇਹੀ ਹੌਸਲਾ ਦੇ ਰਹੇ ਨੇ। ਇੱਕ ਦੂਸਰੇ ਨੂੰ ਹੌਸਲਾ ਦੇਣਾ ਹੀ ਬਣਦਾ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਸਿਚੁਏਸ਼ਨ ਦੇ ਵਿੱਚ। ਤੇ ਅਸੀਂ ਉਸੇ ਤਹਿਤ ਸਾਰੇ ਰਲ ਮਿਲ ਕੇ ਉਹਨਾਂ ਨੂੰ ਵੀ ਹੌਸਲਾ ਜਿਹੜਾ ਉਹ ਦੇ ਕੇ ਆਏ ਹਾਂ।
ਅੱਜ ਪੂਰਾ Punjab ਰਾਜਵੀਰ ਦੇ ਨਾਲ ਖੜਿਆ, ਹਰ ਕੋਈ ਰਾਜਵੀਰ ਦੇ ਲਈ ਅਰਦਾਸ ਕਰ ਰਿਹਾ ਤੇ ਇਹੀ ਸੁਨੇਹਾ ਦੇ ਰਿਹਾ ਕਿ ਰਾਜਵੀਰ ਦੇ ਲਈ ਅਰਦਾਸਾਂ ਕਰੋ, ਕਿਉਂਕਿ ਦਵਾ ਦੀ ਜਗ੍ਹਾ ਹੁਣ ਦੁਆ ਕੰਮ ਆਏਗੀ।
ਬਿਲਕੁਲ ਬਿਲਕੁਲ, ਦੇਖੋ ਦਵਾ ਦੀ ਜਗ੍ਹਾ ਤੇ ਦੁਆ ਕੰਮ ਆਏਗੀ, ਇਹ ਪੱਕਾ ਹੈ। ਵੀ ਦੇਖੋ ਸਾਡੇ ਗੁਰੂ ਸਾਹਿਬਾਨਾਂ ਨੇ ਹੀ ਦੱਸਿਆ ਵੀ ਅਰਦਾਸ ਤੇ ਸਭ ਤੋਂ ਪਹਿਲਾਂ ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜ਼ੋਰ ਗੋਬਿੰਦ ਕਾ ਪੂਰਨ ਗੁਣ ਤਾਸ, ਹਨਾ। ਅਰਦਾਸ ਕਰਨੀ ਚਾਹੀਦੀ ਹੈ। ਤੇ ਇਹ ਜਦੋਂ ਸੱਚੇ ਅਰਦਾਸ ਜਿਹੜੀ ਹੈ ਬੋਲਾਂ ਨਾਲ ਨਹੀਂ ਹੁੰਦੀ। ਮੈਂ ਕਿਸੇ ਰਾਈਟਰ ਦੇ ਲਿਖੇ ਹੋਏ ਬੋਲ ਸੀ ਜਿਹੜੇ ਉਹ ਪੜ੍ਹ ਰਿਹਾ ਸੀ ਕਿ ਆਵਾਜ਼ ਦੇਖੋ ਰੱਬ ਦੇ ਦਰ ਤੇ ਆਵਾਜ਼ ਪਹੁੰਚਾਉਣ ਲਈ ਇਹ ਨਹੀਂ ਹੈ ਕਿ ਆਵਾਜ਼ ਦੀ ਉਚਾਈ ਜ਼ਿਆਦਾ ਹੋਵੇ, ਬਲਕਿ ਇਹ ਹੈ ਕਿ ਪ੍ਰੀਤ ਦੀ ਗਹਿਰਾਈ ਜ਼ਿਆਦਾ ਹੋਵੇ। ਪਿਆਰ ਦੇ ਸ਼ਬਦ ਹੁੰਦੇ ਨੇ, ਅੰਦਰੋਂ ਭਾਵਨਾ ਦੀ ਗੱਲ ਹੈ ਅਰਦਾਸ, ਕੋਈ ਬਾਹਰੀ ਸ਼ਬਦਾਂ ਦੀ ਗੱਲ ਨਹੀਂ ਹੈ। ਤੇ ਉਸੇ ਤਹਿਤ ਅਸੀਂ ਸਾਰੇ ਅਰਦਾਸ ਕਰਕੇ ਆਏ ਹਾਂ। ਤੇ ਨਾਲ ਹੀ ਅਸੀਂ ਇਹ ਚੀਜ਼ ਜਿੱਥੇ ਅਰਦਾਸ ਕਰ ਰਹੇ ਹਾਂ, ਅਸੀਂ ਸਭਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਵੀ ਇਸ ਚੀਜ਼ ਨੂੰ ਲੈ ਕੇ ਸਾਰੇ ਅਵੇਅਰ ਹੋ ਤੇ ਆਪਣੇ ਆਪ ਨੂੰ ਬੜਾ ਧਿਆਨ ਨਾਲ ਜਿਹੜਾ ਹੈ ਰੋਡ ਦੇ ਉੱਤੇ ਮਤਲਬ ਦੇਖ ਕੇ ਤੁਹਾਡੇ ਪਿੱਛੇ ਕਿੰਨੀਆਂ ਜ਼ਿੰਦਗੀਆਂ ਨੇ ਤੁਹਾਡੇ ਨਾਲ ਜੁੜੀਆਂ ਹੋਈਆਂ, ਤੁਸੀਂ ਐਵੇਂ ਚੱਲੋ। ਤੇ ਬਾਕੀ ਸਰਕਾਰਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਦੇਖੋ ਰਾਜਵੀਰ ਦਾ ਇੱਕ ਨਾਂ ਸੀ ਤੇ ਉਹਨਾਂ ਦਾ ਤੇ ਪਤਾ ਲੱਗ ਗਿਆ ਵੀ ਬਾਕੀ ਕਿੰਨੀਆਂ ਹੀ ਮਾਵਾਂ ਦੇ ਪੁੱਤ, ਕਿੰਨੀਆਂ ਹੀ ਮਾਵਾਂ, ਕਿਸੇ ਦੇ ਘਰ ਵਾਲੇ ਨੇ ਜਿਹੜੇ, ਕਿਸੇ ਦਾ ਜਿਹੜਾ ਹੈ ਪਿਓ ਜਿਹੜਾ ਹਾਦਸਾਗ੍ਰਸਤ ਪਰਿਵਾਰਾਂ ਦੇ ਪਰਿਵਾਰ ਹੁੰਦੇ ਨੇ ਤੇ ਅਵਾਰਾ ਪਸ਼ੂਆਂ ਦੀ ਭੇਟ ਚੜ ਜਾਂਦੇ ਨੇ। ਤੇ ਅਸੀਂ ਇਹ ਕਵਾਂਗੇ ਵੀ ਨਹੀਂ ਵੀ ਇੱਦਾਂ ਇਸ ਚੀਜ਼ ਤੇ ਗੌਰ ਕਰਨੀ ਪੈਂਦੀ ਹੈ ਸਰਕਾਰਾਂ ਨੂੰ।
ਬਹੁਤ ਬਹੁਤ ਧੰਨਵਾਦ। ਤਾਂ ਇਨਸਾਨੀਅਤ ਸੰਸਥਾ ਤੋਂ ਰਮਨਦੀਪ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਅੰਦਰ ਗਏ ਨੇ, ਗੱਲਬਾਤ ਕਰਕੇ ਆਏ ਨੇ ਉਹਨਾਂ ਦੀ ਵਾਈਫ ਦੇ ਨਾਲ। ਰਾਤ ਵਾਲੀ ਹਾਲਤ ਜੋ ਸੀ, ਰਾਤ ਜੋ ਬੁਲੇਟਿਨ ਜਾਰੀ ਕੀਤਾ ਸੀ, ਉਹ ਹਾਲਤ ਜ਼ਰੂਰ ਨਾਜ਼ੁਕ ਸੀ, ਪਰ ਹੁਣ ਕਿਤੇ ਨਾ ਕਿਤੇ ਰਾਜਵੀਰ ਰਿਕਵਰ ਕਰ ਰਹੇ ਨੇ। ਤਾਂ ਰਾਜਵੀਰ ਦੇ ਲਈ ਜੋ ਅਰਦਾਸਾਂ ਅੱਜ Punjab ਕਰ ਰਿਹਾ, ਉਹ ਅਰਦਾਸਾਂ ਕੰਮ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਾਜਵੀਰ ਦੀ ਰਿਕਵਰੀ ਹੋ ਰਹੀ ਹੈ ਤੇ ਇਹੀ ਕਹਿਣਾ ਚਾਹਾਂਗੇ ਕਿ ਲਗਾਤਾਰ ਇਸੇ ਤਰੀਕੇ ਨਾਲ ਅਰਦਾਸਾਂ ਕਰਦੇ ਰਹੋ ਤੇ ਰਾਜਵੀਰ ਠੀਕ ਹੋਕਰ ਹੱਸਦੇ ਖੇਡਦੇ ਹੋਏ ਆਪਣੇ ਘਰ ਪਹੁੰਚੇ।